ਹਾਂਜੀ, ਅੱਜ ਦੀ ਇਹ ਵੀਡੀਓ master cadre ਤੇ ਲੈਕਚਰਾਰ ਵਾਸਤੇ ਜਾਂ ਪਚਵੰਜਾ ਪਰਸੈਂਟ ਸ਼ਰਤ ਰੱਦ ਕਰਵਾਉਣ ਵਾਸਤੇ ਜਾਂ ਹੋਰ ਵੀ ਬਹੁਤ ਸਾਰੀਆਂ ਪੋਸਟਾਂ ਕਦੋਂ ਆ ਰਹੀਆਂ ਨੇ, ਪੋਸਟਾਂ ਜਾਂ ਇਸ ਸਾਲ ਆਉਣਗੀਆਂ ਨਹੀਂ, ਜਾਂ ਅਸੀਂ ਤਿਆਰੀ ਕਦੋਂ ਕਰ ਸਕਦੇ ਹਾਂ, ਉਹਨਾਂ ਸਾਰੀਆਂ ਗੱਲਾਂ ਬਾਰੇ ਅੱਜ ਦੀ ਵੀਡੀਓ ਰਹੂਗੀ। ਤਾਂ ਸਭ ਤੋਂ ਪਹਿਲਾਂ ਵੀ ਸਾਰਿਆਂ ਨੂੰ ਆਪਣੇ ਚੈਨਲ M S W study ਤੇ ਮੋਸਟ welcome ਹੈਗਾ। ਹੁਣ ਜੇਕਰ ਵੀ ਇੱਥੇ ਗੱਲ ਕੀਤੀ ਜਾਵੇ, ਜਿਵੇਂ ਕਿ ਤੁਹਾਨੂੰ ਪਤਾ ਵੀ ਪਹਿਲਾਂ ਤਾਂ ਪੋਸਟਾਂ ਆਉਣ ਦੇ ਜਿਹੜੇ ਕੁਝ ਹਾਲਾਤ ਜਾਣ ਲਈਏ, ਜਿਵੇਂ ਕਿ ਦੱਸਿਆ ਗਿਆ ਕਿ ਐਜ਼ ਐਜ਼ ਏ ਟਾਈਮ ਜਿਹੜਾ ਪੰਜਾਬ ਦੇ ਵਿੱਚ ਇੱਕ ਵੱਡੀ ਮੁਹਿੰਮ ਜਿਹੜੀ ਪੰਜਾਬ ਸਰਕਾਰ ਵੱਲੋਂ ਵਿੱਢੀ ਹੋਈ ਆ ਸਿੱਖਿਆ ਕ੍ਰਾਂਤੀ ਦੇ ਨਾਮ ਤੇ, ਪਰ ਸਿੱਖਿਆ ਕ੍ਰਾਂਤੀ ਦੇ ਨਾਮ ਤੇ ਕਿਤੇ ਨਾ ਕਿਤੇ ਉਹ ਮੰਨ ਲਓ ਵੀ ਜਿਵੇਂ ਕਹਿੰਦੇ ਵੀ ਰੋਟੀਆਂ ਸੇਕੀਆਂ ਜਾ ਰਹੀਆਂ ਨੇ। ਅਸਲ ਦੇ ਵਿੱਚ ਵੀ ਇਸ ਸਰਕਾਰ ਨੂੰ ਬਣੇ ਨੂੰ ਲਗਭਗ ਤਿੰਨ ਸਾਲ ਹੋ ਗਏ, ਕਿਉਂਕਿ ਇਸ ਤੋਂ ਪਹਿਲਾਂ ਜਿੰਨੀਆਂ ਵੀ ਭਰਤੀਆਂ ਟੀਚਰ ਦੇ ਵਿੱਚ ਆਈਆਂ, ਚਾਹੇ ਉਹ ਈਟੀਟੀ ਦੀਆਂ, ਚਾਹੇ ਉਹ master cadre ਦੀਆਂ, ਚਾਹੇ ਕੋਈ ਲੈਕਚਰਾਰ ਦੀਆਂ ਜਾਂ ਪ੍ਰੋਫੈਸਰ ਦੀਆਂ, ਇਸ ਤੋਂ ਪਿਛਲੀਆਂ ਸਰਕਾਰਾਂ ਦੇ ਵਿੱਚ ਹੀ ਐਲਾਨ ਹੋਏ ਸੀ ਤੇ ਇਸ ਸਰਕਾਰ ਦੇ ਵੱਲੋਂ ਹਲੇ ਤੱਕ ਬਹੁਤ ਸਾਰੀਆਂ ਭਰਤੀਆਂ ਪੂਰੀਆਂ ਵੀ ਨਹੀਂ ਕੀਤੀਆਂ ਗਈਆਂ, ਜਿਹੜੀਆਂ ਕਿ ਹਜੇ ਲਮਕਾ ਲਮਕਾ ਕੇ ਉਹਨਾਂ ਦਾ ਪ੍ਰੋਸੈਸ ਚਲਾ ਰਹੇ ਆ। ਹੁਣ ਗੱਲ ਹੈਗੀ ਆ ਵੀ ਜਿਹੜੇ ਸਟੂਡੈਂਟ ਚਾਹੁੰਦੇ ਆ ਕਿ ਨਵੀਂ ਭਰਤੀ ਆਵੇ, master cadre ਦੀ ਆਵੇ, ਠੀਕ ਹੈ, ਸੋ ਉਹਨਾਂ ਵਾਸਤੇ ਵੀ ਤੁਹਾਨੂੰ ਪਤਾ ਵੀ ਤੇਰਾਂ ਅਪ੍ਰੈਲ ਵਾ ਜਿਹੜਾ ਦਿਨ ਹੈਗਾ ਵਿਸਾਖੀ ਵਾਲਾ, ਤੇਰਾਂ ਅਪ੍ਰੈਲ ਨੂੰ ਵੀ ਅਨੰਦਪੁਰ ਸਾਹਿਬ ਗੰਭੀਰਪੁਰ ਐਜੂਕੇਸ਼ਨ ਮਿਨਿਸਟਰ ਦੀ ਕੋਠੀ ਅੱਗੇ ਇੱਕ ਜਿਹੜਾ ਧਰਨਾ ਰੱਖਿਆ ਗਿਆ। ਜਸਵੰਤ ਸਿੰਘ ਘੁਬਾਇਆ ਦਾ ਨੰਬਰ ਜਿਹੜਾ ਤੁਹਾਡੇ ਉੱਪਰ ਫਲੈਸ਼ ਹੋ ਰਿਹਾ, ਇਹਨਾਂ ਨਾਲ ਤੁਸੀਂ ਜੁੜ ਸਕਦੇ ਹੋ। ਇਹਨਾਂ ਨੂੰ ਸਭ ਤੋਂ ਮੇਨ ਗੱਲ ਹੋਰ ਦੱਸਦੇ ਆ, ਫੰਡ ਜ਼ਰੂਰ ਕਰੋ ਵੀ ਜੇ ਤੁਸੀਂ ਆਪ ਨਹੀਂ ਜਾ ਸਕਦੇ, ਵੈਸੇ ਤਾਂ ਯਾਰ ਜਾਓ, ਫੰਡ ਨਾਲੋਂ ਜ਼ਿਆਦਾ ਜ਼ਰੂਰੀ ਤੁਹਾਡਾ ਖੁਦ ਦਾ ਜਾਣਾ, ਪਰ ਜੇ ਫਿਰ ਤੁਸੀਂ ਚਾਹੁੰਦੇ ਹੋ ਵੀ ਸਾਡਾ ਖੁਦ ਦਾ ਜਾਣਾ ਜ਼ਰੂਰੀ ਨਹੀਂ ਹੈਗਾ, ਤਾਂ ਫਿਰ ਫੰਡ ਦੇ ਦਿਓ ਵੀ, ਕਿਉਂਕਿ ਫੰਡ ਦੇ ਨਾਲ ਹੀ ਅੱਗੇ ਯੂਨੀਅਨ ਤੁਰਦੀਆਂ ਨੇ, ਠੀਕ ਹੈ, ਤਾਂ ਹੀ ਉਹ ਅੱਗੇ ਵਧਣਗੇ, ਤਾਂ ਹੀ ਤੁਹਾਡੇ ਹੱਕਾਂ ਲਈ ਲੜਨਗੇ। ਪਰ ਤੁਹਾਡੇ ਹੱਕ ਲਈ ਕੋਈ ਦੂਜਾ ਲੜੇ ਬਹੁਤ ਮਾੜੀ ਗੱਲ ਹੈ। ਸਾਡਾ ਆਪਣਾ ਖੁਦ ਦਾ ਹੱਕ ਹੈ ਕਿ ਅਸੀਂ ਪੋਸਟਾਂ master cadre ਦੀਆਂ ਚਾਹੁੰਦੇ ਹਾਂ ਤਾਂ ਸਾਨੂੰ ਆਪ ਜਾ ਕੇ ਲੜਨਾ ਪੈਣਾ, ਠੀਕ ਆ। ਸਭ ਕੁਝ ਆਪ ਕਰੋਗੇ, ਆਪਣੇ ਹੱਥੀਂ ਕਰੋਗੇ ਤਾਂ ਸਭ ਤੋਂ ਬੈਸਟ ਨਤੀਜੇ ਨਿਕਲਦੇ ਆ। ਇਸ ਲਈ ਵੀ ਜੇ ਤੁਸੀਂ ਤਿਆਰੀ ਕਰ ਰਹੇ ਹੋ, ਆਪਣੇ ਚੈਨਲ ਰਾਹੀਂ ਤੁਹਾਨੂੰ free video daily Punjabi master cadre ਦੀ ਰਾਤੀ ਸਾਢੇ ਅੱਠ ਵਜੇ ਔਰ ਸ਼ਾਮ ਨੂੰ ਪੰਜ ਵਜੇ ਜਿਹੜੀ ਤੁਹਾਨੂੰ ਆਪਣੀ ਪੰਜਾਬੀ ਐਸਐਸਟੀ master cadre ਦੀ ਸਾਢੇ ਪੰਜ ਵਜੇ ਪੂਰੇ ਜਿਹੜੀ ਵੀਡੀਓ ਮਿਲਦੀ ਹੈ ਐਮਸੀਕਿਊ ਲੈਵਲ ਦੀ, ਉਹ ਕਲਾਸਾਂ ਤੁਸੀਂ ਦੇਖ ਸਕਦੇ ਹੋ। ਇਸ ਤੋਂ ਇਲਾਵਾ ਆਪਣੇ ਪੇਡ ਕੋਰਸ ਹੈਗੇ ਆ ਵੀ, ਇਹਨਾਂ ਪੇਡ ਕੋਰਸਾਂ ਨੂੰ ਤੁਸੀਂ ਬਾਏ ਕਰ ਸਕਦੇ ਹੋ। ਬਹੁਤ ਹੀ ਸੌਖਾ ਤਰੀਕਾ ਇਹਨਾਂ ਪੇਡ ਕੋਰਸਾਂ ਦਾ ਤੁਹਾਡੇ ਸਾਹਮਣੇ ਹੈਗਾ, ਤੁਸੀਂ ਚੈੱਕ ਕਰ ਸਕਦੇ ਹੋ। ਇਹਨਾਂ ਪੇਡ ਕੋਰਸਾਂ ਦੇ ਵਿੱਚ ਐਸਐਸਟੀ ਦਾ ਫੁੱਲ ਕੋਰਸ ਹੈਗਾ, ਪੰਜਾਬੀ master cadre ਦਾ ਫੁੱਲ ਕੋਰਸ ਹੈਗਾ। ਇਹਦੇ ਵਿੱਚ theory, video lecture, M C Q notes ਸਭ ਕੁਝ ਤੁਹਾਨੂੰ ਇੱਥੇ ਪ੍ਰੋਵਾਈਡ ਹੋ ਜਾਊਗਾ। ਇਹ ਕੋਰਸ ਲੈਣ ਵਾਸਤੇ ਆਪਣਾ ਐਪ ਹੈ M S W study, ਨੂੰ ਡਾਊਨਲੋਡ ਕਰ ਲਿਓ। ਪਰ ਉਸ ਤੋਂ ਪਹਿਲਾਂ ਸਭ ਤੋਂ ਤਿਆਰੀ ਨਾਲ ਦੀ ਨਾਲ ਕਰਦੇ ਰਹੋ ਵੀ। ਸਭ ਤੋਂ ਜ਼ਰੂਰੀ ਗੱਲ ਇਹ ਹੈਗੀ ਆ ਕਿ ਤੁਸੀਂ ਜੇਕਰ master cadre ਦੀ ਵੱਡੀ ਭਰਤੀ ਚਾਹੁੰਦੇ ਹੋ, ਐਸਐਸਟੀ ਹਿੰਦੀ ਜਾਂ ਪੰਜਾਬੀ ਦੀਆਂ ਪੋਸਟਾਂ ਪਿਛਲੇ ਸਮੇਂ 'ਚ ਬਹੁਤ ਘੱਟ ਗਿਣਤੀ 'ਚ ਆਈਆਂ, ਤਾਂ ਜਲਦੀ ਚਾਹੁੰਦੇ ਹੋ ਤੁਸੀਂ ਓਵਰੇਜ ਨਾ ਹੋ, ਪਚਵੰਜਾ ਪਰਸੈਂਟ ਜਿਹੜੀ ਸ਼ਰਤ ਹੈ ਜਿਹੜੀ ਬਿਲਕੁਲ ਨਜਾਇਜ਼ ਸ਼ਰਤ ਆਪਾਂ ਕਹਿ ਸਕਦੇ ਹਾਂ ਸਰਕਾਰ ਵੱਲੋਂ ਬਣਾਈ ਗਈ ਹੈ, ਕਿਉਂਕਿ ਪੀਐਸ ਟੈਟ ਲੈਣ ਦਾ ਫਿਰ ਕੀ ਫਾਇਦਾ ਹੈ, ਫਿਰ master cadre ਲੈਣ ਦਾ ਕੀ ਫਾਇਦਾ ਜੇ ਪਚਵੰਜਾ ਪਰਸੈਂਟ ਦੀ ਹੀ ਭਰਤੀ ਕਰਨੀ ਹੈ। ਤਾਂ ਇਹ ਚੀਜ਼ ਨੂੰ ਰੱਦ ਕਰਵਾਉਣ ਵਾਸਤੇ ਤੇ ਲੈਕਚਰਰ ਵਾਸਤੇ ਵੀ ਜਿਹੜੀ ਪੋਸਟਾਂ ਲਿਆਉਣ ਵਾਸਤੇ ਜਾਂ ਹੋਰ ਜਿਹੜੇ ਆਰਟ ਐਂਡ ਕਰਾਫਟ ਵਾਲੇ ਮਲਟੀਪਰਪਸ ਜਿਹੜੀ ਇਹ ਬੇਰੁਜ਼ਗਾਰ ਸਾਂਝਾ ਮੋਰਚਾ ਯੂਨੀਅਨ ਬਣੀ ਹੈ, ਤਾਂ ਉਹ ਜ਼ਰੂਰ ਵੀ ਤੇਰਾਂ ਅਪ੍ਰੈਲ ਨੂੰ ਜਿਹੜਾ ਵਿਸਾਖੀ ਵਾਲੇ ਦਿਨ ਜੁੜੋ। ਤੇ ਉਸ ਦੇ ਨਾਲ ਮੈਂ ਤੁਹਾਨੂੰ ਫਿਰ ਦੱਸਿਆ ਵੀ ਫੰਡ ਜ਼ਰੂਰ ਦਿਓ, ਪਰ ਫੰਡ ਦੇਣ ਦੇ ਨਾਲੋਂ ਜ਼ਿਆਦਾ ਜ਼ਰੂਰੀ ਤੁਹਾਡਾ ਜਾਣਾ ਬਣਦਾ ਹੈ। ਜੇ ਤੁਸੀਂ ਜਾ ਨਹੀਂ ਸਕਦੇ ਫਿਰ ਫੰਡ ਜ਼ਰੂਰ ਦਿਓ, ਠੀਕ ਹੈ ਵੀ। ਸੋ ਧੰਨਵਾਦ ਹੈਗਾ। ਸੋ ਇਹ ਜਾਣਕਾਰੀ ਸੀ ਵੀ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਤਾਂ ਕਿ ਪੰਜਾਬ ਦੇ ਹਰ ਇੱਕ ਬੇਰੁਜ਼ਗਾਰ ਤੱਕ ਇਹ ਜਾਣਕਾਰੀ ਜਾਵੇ। So thank you, take care, bye bye.